ਦਿਨ ਦਿਹਾੜੇ ਅੰਮ੍ਰਿਤਸਰ ਦੇ ਝਬਾਲ ਮੇਨ ਚੌਂਕ ਦੇ ਵਿੱਚ ਸੋਨੂ ਚੀਮਾ ਸਰਪੰਚ ਜੋ ਕਿ ਕਟਿੰਗ ਕਰਵਾਉਣ ਦੇ ਲਈ ਦੁਕਾਨ ਤੇ ਜਾਂਦੇ ਨੇ, ਤਾਂ ਉੱਥੇ ਹੀ ਦੋ ਨੌਜਵਾਨ ਮੋਟਰਸਾਈਕਲ ਸਵਾਰ ਆਉਂਦੇ ਨੇ, ਤਾਂ ਇੱਕ ਨੌਜਵਾਨ ਮੋਟਰਸਾਈਕਲ ਤੋਂ ਉਤਰਦਾ ਹੈ ਤਾਂ ਉਸ ਦੇ ਵੱਲੋਂ ਫਾਇਰਿੰਗ ਕਰ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਸੋਨੂ ਚੀਮਾ ਨਾਮ ਦੇ ਸਰਪੰਚ ਦੇ ਗੋਲੀਆਂ ਲੱਗਦੀਆਂ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪੀਟਲ ਦੇ ਵਿੱਚ ਲਿਆਂਦਾ ਜਾਂਦਾ। ਤਾਂ ਪਹਿਲਾਂ ਅਸੀਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਤਾਂ ਤੁਸੀਂ ਵੇਖ ਸਕਦੇ ਹੋ ਕਿ ਅਮਨਦੀਪ ਹਸਪੀਟਲ ਦੇ ਬਾਹਰ ਵੱਡੀ ਗਿਣਤੀ ਦੇ ਵਿੱਚ ਇਕੱਠ ਦਿਖਾਈ ਦੇ ਰਿਹਾ ਹੈ। ਇਕੱਠ ਇਸ ਕਰਕੇ ਦਿਖਾਈ ਦੇ ਰਿਹਾ ਕਿ ਜਦੋਂ ਲੋਕਾਂ ਨੂੰ ਪਤਾ ਲੱਗਦਾ ਹੈ ਕਿ ਸੋਨੂ ਚੀਮਾ ਸਰਪੰਚ ਦਾ ਗੋਲੀਆਂ ਮਾਰ ਕੇ ਕਤਲ ਹੋ ਚੁੱਕਾ, ਤਾਂ ਉਸ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਲੀਡਰ ਤਾਂ ਹੋਰ ਵੀ ਜਿਹੜੇ ਆਗੂ ਨੇ ਅੱਜ ਇਸ ਹਸਪੀਟਲ ਦੇ ਬਾਹਰ ਪਹੁੰਚੇ ਹੋਏ ਨੇ। ਤਾਂ ਜੇਕਰ ਅਸੀਂ ਗੱਲ ਕਰੀਏ ਸੋਨੂ ਸਰਪੰਚ ਦੀ, ਤਾਂ ਉਹ ਪਹਿਲੇ ਸਰਪੰਚ ਨੇ ਜਿਨ੍ਹਾਂ ਨੇ ਕਿ ਛੋਟੀ ਉਮਰ ਦੇ ਵਿੱਚ ਜਿਹੜੀ ਆਪਣੇ ਪਿੰਡ ਤੋਂ ਸਰਪੰਚੀ ਦੀ ਇਲੈਕਸ਼ਨ ਲੜੀ, ਤਾਂ ਕਾਫੀ ਲੰਬੇ ਸਮੇਂ ਤੋਂ ਸਰਪੰਚ ਬਣਦੇ ਆ ਰਹੇ ਨੇ। ਤਾਂ ਵਾ ਕਾਫੀ ਪਾਰਟੀਆਂ ਦੇ ਨਾਲ ਉਹਨਾਂ ਦਾ ਬਹੁਤ ਸਾਰਾ ਪਿਆਰ ਸੀ, ਜਿਸ ਤੋਂ ਬਾਅਦ ਜਦੋਂ ਅੱਜ ਵੱਖ-ਵੱਖ ਪਾਰਟੀਆਂ ਨੂੰ ਪਤਾ ਲੱਗਦਾ ਹੈ ਕਿ ਸੋਨੂ ਸਰਪੰਚ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ, ਤਾਂ ਉਸ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਜਿਹੜਾ ਇਕੱਠ ਆ ਜਾਂ ਫਿਰ ਉਹਨਾਂ ਨੂੰ ਪਿਆਰ ਦੇਣ ਵਾਲੇ ਜਿਹੜੇ ਨੌਜਵਾਨ ਨੇ ਉਹ ਅੱਜ ਇਸ ਹਸਪੀਟਲ ਦੇ ਬਾਹਰ ਪਹੁੰਚੇ ਹੋਏ ਨੇ। ਤਾਂ ਜੇਕਰ ਅਸੀਂ ਗੱਲ ਕਰੀਏ ਆਮ ਆਦਮੀ ਪਾਰਟੀ ਦੇ ਵਿਧਾਇਕ ਸਰਵਨ ਸਿੰਘ ਧੁੰਨ ਹੋਣਾ ਦੀ, ਤਾਂ ਉਹ ਵੀ ਇਸ ਹਸਪੀਟਲ ਦੇ ਵਿੱਚ ਪਹੁੰਚੇ ਹੋਏ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਾਫੀ ਵੱਡਾ ਇਕੱਠ ਜਿਹੜਾ ਦਿਖਾਈ ਦੇ ਰਿਹਾ। ਤਾਂ ਜਿਹੜੇ ਦੋ ਨੌਜਵਾਨਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਆ, ਉਹਨਾਂ ਦੀ ਤਸਵੀਰ ਵੀ ਜਿਹੜੀ ਆ ਉਹ ਸੀਸੀਟੀਵੀ ਕੈਮਰੇ ਦੇ ਵਿੱਚ ਆ ਚੁੱਕੀ ਹੈ। ਤਾਂ ਤੁਸੀਂ ਦੇਖਿਆ ਹੋਣਾ ਕਿ ਸੀਸੀਟੀਵੀ ਦੇ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਕਿਸ ਤਰ੍ਹਾਂ ਦੋ ਨੌਜਵਾਨ ਮੋਟਰਸਾਈਕਲ ਤੇ ਆਉਂਦੇ ਨੇ, ਤਾਂ ਉਹਨਾਂ ਨੂੰ ਜਦੋਂ ਪਤਾ ਚੱਲਦਾ ਹੈ ਕਿ ਉਹ ਕਟਿੰਗ ਕਰਵਾਉਣ ਦੇ ਲਈ ਨਾਈ ਦੀ ਦੁਕਾਨ ਦੇ ਉੱਪਰ ਬੈਠੇ ਨੇ, ਤਾਂ ਉਹਨਾਂ ਦੇ ਵੱਲੋਂ ਫਾਇਰਿੰਗ ਕਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਸੋਨੂ ਸਰਪੰਚ ਦੀ ਮੌਤ ਹੋ ਜਾਂਦੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਹਸਪੀਟਲ ਦੇ ਬਾਹਰ ਦੀ ਤਸਵੀਰ ਤੁਹਾਨੂੰ ਅਸੀਂ ਸਾਂਝੀ ਕਰਦੇ ਪਏ। ਤੇ ਜੇਕਰ ਅਸੀਂ ਗੱਲ ਕਰੀਏ ਜਦੋਂ ਉਹਨਾਂ ਨੂੰ ਗੋਲੀਆਂ ਲੱਗਦੀਆਂ ਨੇ, ਤਾਂ ਉਸ ਤੋਂ ਬਾਅਦ ਉਹਨਾਂ ਦੇ ਕੁਝ ਸਾਥੀਆਂ ਦੇ ਵੱਲੋਂ ਫੋਰਚੂਨਰ ਗੱਡੀ ਦੇ ਵਿੱਚ ਜਲਦ ਤੋਂ ਜਲਦ ਹਸਪੀਟਲ ਦੇ ਵਿੱਚ ਲਿਆਂਦਾ ਜਾਂਦਾ, ਤਾਂ ਜਦੋਂ ਹਸਪੀਟਲ ਦੇ ਅੰਦਰ ਲੈ ਕੇ ਜਾਂਦੇ ਨੇ ਤਾਂ ਉੱਥੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਾਫੀ ਵੱਡਾ ਜਿਹੜਾ ਇਕੱਠ ਆ ਉਹ ਅੱਜ ਹਸਪੀਟਲ ਦੇ ਬਾਹਰ ਦਿਖਾਈ ਦੇ ਰਿਹਾ। ਤਾਂ ਬਹੁਤ ਸਾਰਾ ਜਿਹੜਾ ਪਿਆਰ ਨੌਜਵਾਨ ਉਹਨਾਂ ਨੂੰ ਕਰਦੇ ਸੀ ਜਾਂ ਫਿਰ ਉਹਨਾਂ ਦੇ ਵੱਲੋਂ ਪਿੰਡਾਂ ਦੇ ਵਿੱਚ ਬਹੁਤ ਵਧੀਆ ਕੰਮ ਜਿਹੜੇ ਕੀਤੇ ਜਾਂਦੇ ਸੀ, ਤਾਂ ਜਿਹੜੇ ਜਿਹੜੇ ਉਹਨਾਂ ਨੂੰ ਯਾਦ ਕਰਦੇ ਪਏ ਨੇ ਤਾਂ ਉਹ ਵੀ ਵੱਡੀ ਗਿਣਤੀ ਦੇ ਵਿੱਚ ਅੱਜ ਇੱਥੇ ਪਹੁੰਚੇ ਹੋਏ ਨੇ। ਤਾਂ ਜੇਕਰ ਅਸੀਂ ਗੱਲ ਕਰੀਏ ਸੋਸ਼ਲ ਮੀਡੀਆ ਤੇ ਵੀ ਬਹੁਤ ਤੇਜ਼ੀ ਦੇ ਨਾਲ ਨੌਜਵਾਨਾਂ ਦੇ ਵੱਲੋਂ ਪੋਸਟਾਂ ਜਿਹੜੀਆਂ ਨੇ ਪਾਈਆਂ ਗਈਆਂ ਨੇ, ਜਿਹਦੇ ਉੱਪਰ ਉਹਨਾਂ ਦੇ ਵੱਲੋਂ ਲਿਖਿਆ ਗਿਆ ਹੈ ਕਿ ਮਿਸ you Sonu ਵੀਰ ਜੀ। ਤਾਂ ਬਹੁਤ ਸਾਰੀਆਂ ਫੋਟੋਆਂ ਲਗਾਤਾਰ ਵੱਖ-ਵੱਖ ਗਰੁੱਪਾਂ ਦੇ ਵਿੱਚ ਸ਼ੇਅਰ ਵੀ ਕੀਤੀਆਂ ਗਈਆਂ ਨੇ। ਤਾਂ ਸਵੇਰ ਦੀ ਸਭ ਤੋਂ ਦੁਖਦਾਈ ਖਬਰ ਇਹ ਆ ਕਿ ਸੋਨੂ ਸਰਪੰਚ ਜੋ ਨੇ ਉਹਨਾਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਤਾਂ ਇਸ ਵੇਲੇ ਆਮ ਆਦਮੀ ਪਾਰਟੀ ਦੇ ਵਿਧਾਇਕ ਸਰਵਨ ਸਿੰਘ ਧੁੰਨ ਵੀ ਇੱਥੇ ਪਹੁੰਚੇ ਹੋਏ ਨੇ, ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ।
ਆਪਣਾ ਭਰਾ ਸਾਡੀ ਜਿੰਦ ਜਾਨ ਸੀ ਆ। ਤੁਸੀਂ ਵੇਖ ਸਕਦੇ ਹੋ ਸਾਰੇ ਇਲਾਕੇ ਦਾ ਬੰਨ ਸੀ। ਜਿਹੜੇ ਬੰਦਿਆਂ ਨੇ ਵੀ ਇਹ ਕੰਮ ਕੀਤਾ, ਬੜੀ ਜਿਹੜੀ ਅੱਤ ਨਿੰਦਣਯੋਗ ਜੇ ਕਹਿ ਲਈਏ। ਮੈਂ ਕਹਿੰਦਾ, ਮੈਂ ਇਹਨਾਂ ਲੋਕਾਂ ਨੂੰ ਪੁੱਛਣਾ ਚਾਹਣਾ ਵੀ ਤੁਹਾਨੂੰ ਇਹ ਗੱਲਾਂ ਕਰਕੇ ਲੱਭਦਾ ਕੀ ਹੈ? ਕਿਉਂ ਤੁਸੀਂ ਲੋਕਾਂ ਦੇ ਘਰ ਉਜਾੜ ਰਹੇ ਹੋ? ਕੀ ਉਹ ਇਸ ਬੰਦੇ ਨੇ ਇਹੀ ਦੱਸ ਦੇਣ ਵੀ ਇਹਦਾ ਕਸੂਰ ਕੀ ਸੀ।
ਇਹਨੇ ਕੋਈ ਕਿਸੇ ਦਾ ਕੋਈ ਨੁਕਸਾਨ ਕੀਤਾ? ਜੇ ਰਾਜਨੀਤੀ ਦੇ ਵਿੱਚ ਵੇਖੋ ਵਿਚਰਦੇ ਆ, ਅਸੀਂ ਵੀ ਵਿਚਰਦੇ ਆ, ਸਾਰੇ ਲੋਕ ਵਿਚਰਦੇ ਆ।
ਜੀ
ਇਹ ਲੋਕ ਆਪਣੀਆਂ ਜਿਹੜੀਆਂ ਦੁਸ਼ਮਣੀਆਂ ਪਾਲ ਕੇ ਜਿਹੜੇ ਇਹੋ ਜਿਹੇ ਕੰਮ ਕਰਦੇ ਆ, ਅੱਜ ਸੱਚਾਈ ਬਾਹਰ ਆਊਗੀ ਕੀ ਆ, ਪਰ ਇਹ ਜਿਹੜੀ ਘਟਨਾ ਇਹਨੇ ਸਾਡੇ ਪੂਰੇ ਮਾਝੇ ਏਰੀਏ ਨੂੰ ਹਿਲਾ ਕੇ ਰੱਖ ਦਿੱਤਾ।
ਜੀ।
ਬਹੁਤ ਮਾੜੀ ਘਟਨਾ।
ਐਮਐਲਏ ਸਾਹਿਬ ਕਹਿੰਦੇ ਕਿ ਉਹਨਾਂ ਨੂੰ ਕੋਈ ਫੋਨ ਵੀ ਆਉਂਦੇ ਪਏ ਸੀ, ਕੋਈ ਧਮਕੀਆਂ ਆਉਂਦੇ, ਧਮਕੀਆਂ ਆਉਂਦੀਆਂ ਸੀ, ਆਉਂਦੀਆਂ ਪਈਆਂ ਸੀ, ਕੋਈ ਇਦਾਂ ਦੀ ਗੱਲ ਆਈ ਸਾਹਮਣੇ?
ਧਮਕੀਆਂ ਲਗਾਈਆਂ ਜਾ ਰਹੀਆਂ ਨੇ ਕਹਿੰਦੇ ਪਹਿਲਾਂ ਵੀ ਇਹਨਾਂ ਨੂੰ।
ਜਿਹੜੀ ਇਹ ਕੁਝ ਸਮੇਂ ਤੋਂ ਪਹਿਲਾਂ ਜਿਹੜੀਆਂ ਵਾ ਧਮਕੀਆਂ ਉਹਨਾਂ ਨੂੰ ਆਉਂਦੀਆਂ ਰਹੀਆਂ ਇਹ ਕੁਝ ਸਮੇਂ ਤੋਂ ਪਹਿਲਾਂ।
ਜੀ
ਹੁਣ ਮੇਰਾ ਖਿਆਲ ਹੁਣ ਆ ਮਤਲਬ ਜੇ ਦਸ ਦਿਨ ਜਾਂ ਵੀਹ ਦਿਨ ਜਾਂ ਮਹੀਨੇ ਪਹਿਲਾਂ ਤਾਂ ਮੈਨੂੰ ਕੋਈ ਜਾਣਕਾਰੀ ਨਹੀਂ ਹੈਗੀ।
ਐਮਐਲਏ ਸਾਹਿਬ, ਐਮਐਲਏ ਸਾਹਿਬ, ਲਾ ਐਂਡ ਆਰਡਰ
ਤੁਹਾਡੇ ਵੱਲੋਂ ਪ੍ਰਸ਼ਾਸਨ ਨਾਲ ਰਾਬਤਾ ਕਾਇਮ ਕੀਤਾ ਗਿਆ, ਕੀ ਕਹਿੰਦੇ ਪਏ ਨੇ, ਕਦੋਂ ਤੱਕ ਆਪਾਂ?
ਮੇਰੀ ਹੁਣੇ ਪ੍ਰਸ਼ਾਸਨ ਨਾਲ ਗੱਲ ਹੋਈ ਹੈ ਜੀ। ਜਿਹੜੇ ਪ੍ਰਸ਼ਾਸਨ ਤਾਂ ਸਵੇਰ ਦਾ ਹੀ ਲੱਗਾ ਹੋਇਆ, ਪਰ ਜਿਹੜਾ ਵੀਰੇ ਤੀਰ ਹੱਥਾਂ ਚੋਂ ਨਿਕਲ ਗਿਆ, ਜਿਹੜਾ ਭਰਾ ਚਲੇ ਗਿਆ ਦੁਨੀਆ ਤੋਂ,
ਹੂੰ
ਜੀ
ਉਹਨੇ ਤਾਂ ਕਿੱਥੋਂ ਵਾਪਸ ਆਉਣਾ। ਅੱਜ ਉਹਦੇ ਬੱਚਿਆਂ ਨੂੰ ਪੁੱਛ ਕੇ ਵੇਖੋ, ਮੈਂ ਅੰਦਰੋਂ ਜਾ ਕੇ ਆਇਆ, ਉਹਦੇ ਵਿਚਾਰੀ ਮਾਤਾ, ਭਰਾ ਉਹਦਾ, ਉਹਨਾਂ ਨੂੰ ਪੁੱਛੋ ਮੇਰੇ ਵੀਰ।
ਜੀ।
ਇਹੋ ਜਿਹੇ ਮੈਂ ਤਾਂ ਹੈਰਾਨ ਆ ਇਹਨਾਂ ਲੋਕਾਂ ਤੋਂ ਵੀ ਇਹ ਸਾਡੇ ਲੋਕ ਤੁਰ ਕਿਹੜੇ ਬੰਨੇ ਨੂੰ ਪਏ ਆ।
ਹੂੰ
ਇਹ ਕਿਹੜੀ ਕਿਹੜੀ ਗੱਲ ਜਿਹੜੀ ਤੁਸੀਂ ਨਿੱਤ ਮਾਵਾਂ ਦੇ ਪੁੱਤ ਮਾਰ ਰਹੇ ਹੋ, ਇਹਨਾਂ ਦਾ ਕਸੂਰ ਹੀ ਦੱਸ ਦਿਓ।
ਭਾਈ ਸਾਹਿਬ, ਲੱਗਦਾ ਕੀ ਹੈ,
ਸਰ ਲੱਗਦਾ ਨਹੀਂ ਕਿ
ਜੇ
ਕਿੱਥੋਂ ਪਿਸਤੌਲਾਂ ਆਈ ਜਾਂਦੀਆਂ
ਇੱਕ
ਗੱਲ ਕਰੀਏ
ਵਾ ਨੌਜਵਾਨਾਂ
ਮਿੰਟ ਇੱਕ ਮਿੰਟ।
ਪੁਣੋਂ ਵਾਸਤੇ,
ਕੋਲੋਂ? ਲਗਾਤਾਰ ਪੰਜਾਬ ਦੇ ਵਿੱਚ ਗੋਲੀਆਂ ਦੀ ਘਟਨਾਵਾਂ ਚੱਲਦੀਆਂ ਪਈਆਂ, ਕਿੱਥੋਂ ਆ ਰਹੀਆਂ?
ਲਗਾਤਾਰ ਇਦਾਂ ਦੇ ਮਾਮਲੇ ਬਹੁਤ ਸਾਹਮਣੇ ਆ ਰਹੇ ਆ
ਜਿਹੜੇ ਬ੍ਰਦਰ ਜਿਹੜੇ ਵੇਖੋ ਤੁਸੀਂ ਸਾਰੇ ਆਪਾਂ ਇੱਕ ਤੁਸੀਂ ਸਾਡੇ ਪਰਿਵਾਰ ਵਿੱਚੋਂ ਹੀ ਹੋ ਮੀਡੀਆ ਵਾਲੇ ਵੀ, ਜਿਹੜੇ ਬੈਡ ਅਨਸਰ ਹੈ, ਜਿਹੜੇ ਕ੍ਰਿਮੀਨਲ ਲੋਕ ਆ ਵੀਰੇ, ਉਹਨਾਂ ਦੇ ਦਿਮਾਗ 'ਚ ਜਿਹੜਾ ਜ਼ਹਿਰ ਭਰਿਆ ਉਹ ਨਹੀਂ ਨਿਕਲ ਰਿਹਾ।
ਹੂੰ
ਉਹ ਤਾਂ ਰਲ ਮਿਲ ਕੇ ਸਾਰੇ ਸਮਾਜ ਨੂੰ ਸਾਨੂੰ ਇਹਨਾਂ ਦੇ ਵਿਰੁੱਧ ਖੜੇ ਹੋਣਾ ਪਊਗਾ। ਜੇ ਮੈਂ ਕਹਿੰਦਾ ਵੀ ਜੇ ਪਿਸਤੌਲਾਂ ਉਹ ਲਿਆ ਰਹੇ ਆ, ਤੁਸੀਂ ਪਿਛਲੇ ਮਹੀਨੇ ਤੋਂ ਇੱਕ ਵੇਖੋ, ਪੁਲਿਸ ਨੇ ਪਤਾ ਨਹੀਂ ਕਿੰਨੇ ਜਿਹੜੇ ਬੰਦੇ ਆ ਉਹਨਾਂ ਦਾ ਐਨਕਾਊਂਟਰ ਵੀ ਕੀਤਾ, ਜਿਹੜੇ ਗਲਤ ਅਨਸਰ ਆ, ਉਹ ਫਿਰ ਵੀ ਨਹੀਂ ਬਾਜ਼ ਆ ਰਹੇ ਲੋਕ।
ਹੂੰ ਜੀ।
ਹੂੰ
ਪਰ ਤੁਹਾਨੂੰ ਸਾਹਿਬ, ਐਮਐਲਏ ਸਾਹਿਬ, ਮੇਰਾ ਸਵਾਲ ਹੈ ਕਿ ਇਸ ਤਰੀਕੇ ਦੇ ਨਾਲ ਜਿਸ ਤਰ੍ਹਾਂ ਹੋਇਆ ਗੁੰਡਾਗਰਦੀ, ਇਹਨੂੰ ਤੁਸੀਂ ਕਿਵੇਂ ਵੇਖਦੇ ਹੋ? ਸਰਕਾਰ ਤੁਹਾਡੀ ਹੈ ਔਰ ਕਿਵੇਂ ਇਸ ਨੂੰ, ਕਿਉਂਕਿ ਸਰੇਆਮ ਮਾਰਿਆ ਗਿਆ ਇੱਕ ਸ਼ਖਸ ਨੂੰ ਔਰ ਜਿਹੜਾ ਕਿ ਲੋਕਾਂ 'ਚ ਬੜਾ ਲੋਕਪ੍ਰਿਯ ਹੈ।
ਲਾਅ ਐਂਡ ਆਰਡਰ ਸਥਿਤੀ ਕਿਸ ਤਰ੍ਹਾਂ ਸਮਝਦੇ ਸੀ?
ਸਾਹਮਣੇ ਦੇਖ ਕੇ, ਸਾਹਮਣੇ ਜੀ।
ਮੇਰੇ ਮੇਰੇ ਵੀਰ ਮੇਰੇ ਵੀਰ ਮੈਂ ਕਹਿੰਦਾ ਜੀ, ਉਹ ਵੇਖੋ ਇੱਕ ਸਾਡਾ ਤਾਂ ਆਪਣਾ ਭਰਾ ਸੀ, ਮੇਰਾ ਤਾਂ ਆਪਣਾ ਮੇਰੀ ਜਿੰਦ ਜਾਨ ਸੀ ਸਾਡਾ ਉਹ।
ਹੂੰ ਹੂੰ ਹੂੰ
ਹੂੰ
ਜਿਹੜਾ ਇਹ ਹੋ ਰਿਹਾ ਇਹ ਅੱਤ ਨਿੰਦਣਯੋਗ ਗੱਲ ਹੋਈ ਆ।
ਜੀ
ਜਿਹੜੀ ਸਰਕਾਰ ਦੀ ਗੱਲ ਆਪਾਂ ਕਰਦੇ ਆ, ਸਰਕਾਰ ਨੇ ਕਿੰਨੇ ਦਿਨਾਂ ਤੋਂ ਤੁਸੀਂ ਵੇਖਦੇ ਹੋ ਇਹਨਾਂ ਜਿਹੜੇ ਸਮਾਜ ਵਿਰੋਧੀ ਅਨਸਰ ਆ ਉਹਨਾਂ ਵਿਰੁੱਧ ਮੁਹਿੰਮ ਚੱਲ ਰਹੀ ਆ,
ਜੀ
ਹੂੰ
ਪਰ ਉਹ ਕਿਤੇ ਨਾ ਕਿਤੇ ਜਿਹੜੇ ਮਾੜੇ ਅਨਸਰ ਉਹ ਅਜੇ ਵੀ ਬਾਜ਼ ਨਹੀਂ ਆ ਰਹੇ ਤੇ ਪੁਲਿਸ ਆਪਣਾ ਕੰਮ ਕਰ ਰਹੀ ਹੈ।
ਸਰ ਜੇਕਰ ਅਸੀਂ ਗੱਲ ਕਰੀਏ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਸੀ, ਕਿਹਾ ਗਿਆ ਕਿ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ ਕਿਉਂਕਿ ਫਰੋਤੀਆਂ ਜਿਹੜੀਆਂ ਲਗਾਤਾਰ ਮੰਗੀਆਂ ਜਾ ਰਹੀਆਂ। ਲੱਗਦਾ ਕਿ ਪੁਲਿਸ ਵੱਲੋਂ ਸਿਕਿਉਰਿਟੀ ਦਿੱਤੀ ਜਾਂਦੀ ਤਾਂ ਅੱਜ ਇਹ ਜਿਹੜਾ ਕੰਮ ਉਹ ਨਹੀਂ ਹੋਣਾ ਸੀ।
ਘਟਨਾ ਨਹੀਂ ਵਾਪਰਨੀ।
ਇਹ 'ਚ ਨੋ ਡਾਊਟ ਵੀਰੇ ਜੇ ਸਿਕਿਉਰਿਟੀ, ਪਰ ਮੈਨੂੰ ਜੋ ਮੇਰੇ ਕੋਲ ਇਹ ਜਾਣਕਾਰੀ ਨਹੀਂ ਹੈਗੀ ਵੀ ਮੇਰਾ ਤਾਂ ਭਰਾ ਸੀ, ਮੇਰੇ ਨਾਲ ਸਿਕਿਉਰਿਟੀ ਬਾਰੇ ਨਾ ਤਾਂ ਮੈਨੂੰ ਉਹਨੇ ਜ਼ਿਕਰ ਕੀਤਾ, ਜਾਂ ਤਾਂ ਮੈਨੂੰ ਵੀ ਪਤਾ ਹੁੰਦਾ ਅਸੀਂ ਸਰਕਾਰ ਨੂੰ ਕਹਿੰਦੇ
ਹੂੰ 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 ਹੂੰ
ਨਹੀਂ, ਪੁਲਿਸ
ਅਸੀਂ
ਪਰ ਪੁਲਿਸ ਨੂੰ ਤਾਂ ਸ਼ਿਕਾਇਤ ਦਿੱਤੀ ਸੀ ਉਹਨਾਂ ਨੂੰ।
ਵੱਲੋਂ ਇੱਕ ਕੰਪਲੇਨ ਦਿੱਤੀ ਗਈ ਸੀ ਕਿ ਉਹਨਾਂ ਥ੍ਰੈਟ ਹੋਇਆ।
ਹੂੰ
ਪੁਲਿਸ ਨੇ ਕਿਉਂ ਨਹੀਂ ਪੁਲਿਸ
ਹੁਣ ਕੰਪਲੇ
ਨਹੀਂ, ਉਹਨਾਂ ਨੂੰ ਪਹਿਲਾਂ ਕੰਪਲੇਂਟ ਦਿੱਤੀ ਗਈ ਸੀ ਸਰਪੰਚ ਸਾਹਿਬ ਦੇ ਵੱਲੋਂ ਕਿ ਮੈਨੂੰ ਥ੍ਰੈਟ ਆ
ਸਿਕਿਉਰਿਟੀ ਦਿੱਤੀ ਗਈ? ਪਹਿਲਾਂ ਕੰਪਲੇਨ ਦਿੱਤੀ ਸੀ ਉਹਨਾਂ ਨੇ।
ਜੇ ਜੇ ਤਾਂ ਮੇਰੇ ਕੰਪਲੇਂਟ ਦਿੱਤੀ ਸੀ ਫਿਰ ਪੁਲਿਸ ਨੂੰ ਉਹਨਾਂ ਨੂੰ ਸਿਕਿਉਰਿਟੀ ਦੇਣੀ ਚਾਹੀਦੀ ਸੀ।
ਰਹੀ ਹੈ।
ਹੂੰ ਲੱਗਦਾ ਕਿ
ਦੇਣੀ ਚਾਹੀਦੀ ਸੀ, ਕਿਉਂ ਨਹੀਂ ਸੀ
ਇਹ ਲੱਗਦਾ ਕਿ ਜਿਹੜੇ
ਅਣਗਹਿਲੀ ਕੀਤੀ
ਲੱਗਦਾ ਨਹੀਂ ਪ੍ਰਸ਼ਾਸਨ ਦਾ
ਅਫਸਰਾਂ ਨੂੰ
ਗਈ ਹੈ, ਲੱਗਦਾ ਅਣਗਹਿਲੀ ਕੀਤੀ ਗਈ ਹੈ।
ਫੇਲੀਅਰ ਹੈਗਾ।
ਸਰ ਇੱਕ ਜਣਾ
ਜੇ ਤਾਂ ਉਹਨਾਂ ਨੇ ਕੰਪਲੇਂਟ ਕੀਤੀ ਫਿਰ ਬਿਲਕੁਲ ਅਣਗਹਿਲੀ ਹੈ ਜੀ।
ਹੂੰ ਹੂੰ ਹੂੰ
ਐਮਐਲਏ ਸਾਹਿਬ,
ਹੁਣ ਕੰਪਲੇਂਟ ਬਾਰੇ ਮੈਨੂੰ ਜਾਣਕਾਰੀ ਨਹੀਂ।
ਇਹ ਸ਼ਖਸ ਦਾ ਜਾਣਾ ਕਿੱਡਾ ਕੁ ਨੁਕਸਾਨ,
ਲੱਗਦਾ ਕਿ ਜਿਹੜੇ ਅਫਸਰ ਨੂੰ ਸ਼ਿਕਾਇਤ ਦਿੱਤੀ ਸੀ, ਜੇ ਉਹ ਕਾਰਵਾਈ ਕਰਦੇ ਤੇ ਘਟਨਾ ਨਹੀਂ ਵਾਪਰਨੀ। ਜੇ ਹੁਣ ਘਟ- ਉਹਦੇ ਅਫਸਰ ਤੋਂ ਕਾਰਵਾਈ ਹੋਵੇਗੀ ਜਿਹਨੂੰ ਸ਼ਿਕਾਇਤ ਕੀਤੀ ਸੀ?
ਬਿਲਕੁਲ ਜੀ, ਕਾਰਵਾਈ ਕਿਉਂ ਨਹੀਂ? ਜੇ ਤਾਂ ਰਿਟਨ 'ਚ ਸ਼ਿਕਾਇਤ ਅਸੀਂ ਕੀਤੀ, ਮੈਂ ਹੁਣੇ ਮੋਨੂ ਵੀ ਉੱਥੇ ਖੜਾ, ਬਟ ਮੈਨੂੰ ਮੈਨੂੰ ਤਾਂ ਜੇ ਪਰਸੋਂ ਕਾਲ ਕੀਤੀ ਜੀ, ਮੇਰੇ ਨਾਲ ਪਰਸੋਂ ਗੱਲ ਹੋਈ ਆ,
ਹੂੰ ਹੂੰ ਹੂੰ
ਜੀ।
ਪਰਸੋਂ ਕਿਸੇ ਕੰਮ ਲਈ ਮੈਨੂੰ ਕਹਿੰਦਾ ਮਿਲਣਾ ਭਾਜੀ ਆਪਾਂ, ਮੈਂ ਕਿਹਾ ਸੋਨੂ ਜੀ ਆ ਜਾਓ, ਪਰ ਮੈਨੂੰ ਮੇਰੇ ਨਾਲ ਉਹਨੇ
ਹੂੰ ਹੂੰ ਹੂੰ
ਪਰ ਕਿੰਨਾ ਕੁ ਨੁਕਸਾਨ ਹੈ ਸ਼ਖਸ ਦਾ ਜਿਹੜਾ ਕਿ ਆਲਰੇਡੀ ਬਹੁਤ ਸਾਰੇ ਕੰਮ ਕਰ ਰਿਹਾ ਸੀ?
ਕੋਈ ਇਹੋ ਜਿਹੀ ਗੱਲ ਸਾਂਝੀ ਨਹੀਂ ਕੀਤੀ। ਕਿਵੇਂ ਜੀ?
ਇਸ ਸ਼ਖਸ ਦਾ ਜਾਣਾ ਕਿੱਡਾ ਕੁ ਵੱਡਾ ਨੁਕਸਾਨ ਹੈ?
ਲੋਕਾਂ 'ਚ ਕਿੱਡਾ ਵੱਡਾ ਘਾਟਾ ਜੀ ਲੋਕਾਂ 'ਚ।
ਕਿੰਨਾ ਘਾਟਾ ਹੈਗਾ ਜੀ?
ਇਹ ਮੇਰੇ ਵੀਰ ਤੁਸੀਂ ਇੱਕ ਸੰਸਥਾ ਮਾਰਤੀ ਉਹਨਾਂ ਨੇ,
ਸਾਹਮਣੇ ਵੇਖਿਓ।
ਸਾਹਮਣੇ ਦੇਖ ਕੇ ਜੀ।
ਸੋਨੂ ਚੀਮਾ ਨਹੀਂ ਮਾਰਿਆ, ਇੱਕ ਸੰਸਥਾ ਮਾਰੀ ਆ। ਤੁਸੀਂ ਝਬਾਲ ਦੇ ਲੋਕਾਂ ਨੂੰ ਪੁੱਛੋ, ਉਹ ਲੋਕਾਂ ਦਾ ਮਸੀਹਾ ਸੀ।
ਹੂੰ ਹੂੰ
ਲੋਕਾਂ ਨੂੰ ਉਹਦੇ ਪਿੰਡ ਵਿੱਚ ਜਾ ਕੇ ਤੁਸੀਂ ਵੇਖੋ ਵੀ ਜਿਹੜੇ ਗਰੀਬ ਲੋਕ ਇਸ ਦੁਨੀਆ ਤੋਂ ਚਲ ਜਾਂਦੇ ਸੀ, ਬਾਲਣ ਵੀ ਸੋਨੂ ਚੀਮਾ ਲੈ ਕੇ ਦਿੰਦਾ ਸੀ, ਗਰੀਬਾਂ ਦਾ ਮਸੀਹਾ ਸੀ ਉਹ।
ਹੂੰ ਤਾਂ ਹੋਰ ਕਿਹੜੇ ਕਿਹੜੇ ਕੰਮ ਉਹਨਾਂ ਦੇ ਵੱਲੋਂ ਕੀਤੇ ਜਾ ਰਹੇ ਸੀ ਪਿੰਡ ਦੇ ਵਿੱਚ? ਹੋਰ ਕਿਹੜੇ ਕਿਹੜੇ ਕੰਮ ਕੀਤੇ ਗਏ?
ਮੇਰੇ ਵੀਰ ਸਮਾਜ ਦਾ ਬ੍ਰਦਰ ਜਿਹੜਾ ਮੈਂ ਕਹਿੰਦਾ ਕਿ ਮਸੀਹਾ ਮਾਰਤਾ ਨਾ ਲੋਕਾਂ ਨੇ।
ਹੂੰ ਹੂੰ ਹੂੰ
ਪਰ ਜਿਹੜੇ ਦੋ ਬੰਦੇ ਆ ਰਹੇ ਆ ਸੀਸੀਟੀਵੀ ਨਜ਼ਰ, ਉਹਦੇ ਬਾਰੇ ਕੋਈ ਪਹਿਚਾਣ ਹੋ ਸਕੀ ਅਜੇ ਤੱਕ?
ਸੀਸੀਟੀਵੀ ਵਿੱਚ ਨਜ਼ਰ ਆ ਰਿਹਾ ਕਿ ਦੋ ਬੰਦੇ ਆਏ ਨੇ, ਇੱਕ ਨੇ ਪਿਸਤੌਲ ਪਹਿਲਾਂ ਰੱਖੀ ਸੀ ਆਪਣੇ ਕੋਲ।
ਨਹੀਂ ਬ੍ਰਦਰ, ਮੈਂ ਵੇਖੋ ਮੈਨੂੰ ਤਾਂ ਅਜੇ ਤੱਕ ਵੀਰੇ ਆਪ ਨੂੰ ਨਹੀਂ ਸਮਝ ਆ ਰਹੀ। ਮੈਂ ਤਾਂ ਸਵੇਰ ਦਾ ਉੱਠ ਕੇ ਪਹਿਲਾਂ ਉਸ ਤਰ੍ਹਾਂ ਭੱਜੇ ਪਿਆ ਉਧਰ ਜਾ ਕੇ, ਮੈਂ ਹੁਣ ਇੱਥੇ ਆਇਆ।
ਤੇ ਕੀ ਕਹਿਣਾ
ਮੈਂ ਹੁਣ ਬਾਹਰ ਹੋ ਕੇ ਪ੍ਰਸ਼ਾਸਨ ਨਾਲ ਗੱਲ ਕਰਦੇ, ਮੇਰੀ ਹੁਣ ਇਸ ਸੰਬੰਧੀ ਕਿਸੇ ਨਾਲ ਕੋਈ ਗੱਲ ਨਹੀਂ ਹੋਈ।
ਤੇ ਕੀ ਕਹਿਣਾ ਚਾਹੁੰਦੇ? ਜਾਰੀ ਕੀਤਾ ਗਿਆ ਉਹਨੂੰ ਲੈ ਕੇ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ ਨੇ।
ਮੇਰੇ ਵੀਰ ਮੈਂ ਕਹਿੰਦਾ ਜੀ ਇਹਨਾਂ ਬੰਦਿਆਂ ਦਾ ਕੋਈ ਲਿਹਾਜ਼ ਨਹੀਂ ਕਰਨਾ ਚਾਹੀਦਾ ਜੀ।
ਹੂੰ
ਜਿਹੜੇ ਇਹੋ ਜਿਹੇ ਗਲਤ ਅਨਸਰ ਆ ਉਹ ਕਿਸੇ ਦੇ ਵੀ ਨਹੀਂ ਕੁਝ ਲੱਗਦੇ।
ਜੀ।
ਹੂੰ
ਉਹ ਨਾ ਤਾਂ ਤੁਸੀਂ ਉਹ ਸਾਡੇ ਕਿਹੜੇ ਕੁਝ ਲੱਗਦੇ ਜੀ, ਜਾਂ ਕਿਸੇ ਉਹਨਾਂ ਨੇ ਸਰਕਾਰ ਦਾ ਜਾਂ ਕਿਸੇ ਦਾ ਕੋਈ ਲਿਹਾਜ਼ ਕਰਨਾ ਜੀ।
ਐਮਐਲਏ ਸਾਹਿਬ,
ਹੂੰ
ਐਮਐਲਏ ਸਾਹਿਬ, ਜਿਵੇਂ ਦਿਨ ਦਿਹਾੜੇ ਘਟਨਾ ਨੂੰ ਅੰਜਾਮ ਦਿੱਤਾ ਗਿਆ, ਲੱਗਦਾ ਨਹੀਂ ਕਿ ਪੁਲਿਸ ਦੀ ਕਾਰਵਾਈ ਤੇ ਵੀ ਕਿਤੇ ਨਾ ਕਿਤੇ ਕਾਨੂੰਨ ਤੇ ਸਵਾਲ ਜਿਹੜੇ ਉੱਠਦੇ ਖੜੇ ਹੁੰਦੇ?
ਮੇਰੇ ਵੀਰ ਕਈ ਵਾਰੀ ਵੇਖੋ ਮੈਂ ਮੈਂ ਕਿਉਂਕਿ ਮੇਰਾ ਇਹ ਵੀ ਭਰਾ ਸੀ ਜੀ ਆਮ, ਮੈਂ ਜੇ ਮੇਰੇ ਕੋਲ ਸ਼ਬਦ ਕਈ ਵਾਰੀ ਆਪਾਂ ਪੁਲਿਸ ਨੂੰ ਵੀ ਜੇ ਆਪਾਂ ਡੀਮੋਰਲ ਬੰਨੇ ਕਰਨ ਵਾਲੇ ਤੁਰ ਪਈਏ
ਹੂੰ
ਹੂੰ ਹੂੰ
ਤਾਂ ਉਹ ਵੀ ਗੱਲ ਇੰਨੀ ਵਧੀਆ ਨਹੀਂ ਹੁੰਦੀ। ਪਰ ਮੈਨੂੰ ਇਹ ਗੱਲ ਦੱਸੋ ਇਹਦਾ ਹੱਲ ਕੀ ਹੈ ਜੀ? ਮੈਂ ਐਮ ਐਲ ਏ ਮੰਨ ਲਓ, ਮੈਂ ਅੱਜ ਹੀ ਸੁਣੋ, ਮੈਂ ਅੱਜ ਆਪਣੇ ਗਨਮੈਨਾਂ ਨੂੰ ਕਹਿ ਰਿਹਾ ਸੀ, ਮੈਂ
ਹੂੰ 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 ਹੂੰ
ਇੱਧਰ ਦੇਖ ਕੇ ਬੋਲੋ ਜੀ।
ਮੈਂ ਗਨਮੈਨਾਂ ਨੂੰ ਕਹਿ ਰਿਹਾ ਸੀ, ਮੈਂ ਕਿਹਾ ਜੀ ਮੈਂ ਘਰੋਂ ਜਦੋਂ ਨਿਕਲਦਾ ਮੈਂ ਇਕੱਲਾ ਨਿਕਲਦਾ, ਇਕੱਲਾ ਮੈਂ ਤੁਰ ਪੈਂਦਾ, ਮੈਨੂੰ ਉੱਥੇ ਕੋਈ ਦੋ ਗੋਲੀਆਂ ਮਾਰ ਜੂ ਤਾਂ ਕੀ ਕਰੂਗਾ ਜੀ ਕੋਈ?
ਹੂੰ ਸਾਹਮਣੇ ਵੇਖ ਕੇ ਜੀ। ਹਾਂ।
ਪਰ ਸਰ
ਮੇਰੇ ਨਾਲ ਗਨਮੈਨ ਮੈਨੂੰ ਪੰਜਾਬ ਪੁਲਿਸ ਨੇ ਸਿਕਿਉਰਿਟੀ ਦਿੱਤੀ ਹੋਈ ਆ।
ਹੂੰ
ਕਈ ਵਾਰੀ ਮੈਂ ਅਸੀਂ ਅਸੀਂ ਕੀ ਸੋਚਦੇ ਹਾਂ, ਅਸੀਂ ਸੋਚਦੇ ਹਾਂ ਯਾਰ ਸਾਡੀ ਕੋਈ ਕਿਸੇ ਨਾਲ ਦੁਸ਼ਮਣੀ ਆ, ਸਾਡੇ ਦਿਮਾਗ 'ਚ ਤਾਂ ਕੋਈ ਗੱਲ ਹੁੰਦੀ ਨਹੀਂ।
ਹੂੰ ਹੂੰ
ਜੀ।
ਜਿਹੜਾ ਰਾਜਨੀਤਿਕ ਤੌਰ 'ਤੇ ਬੰਦਾ ਵਿਚਰਦਾ ਵਾ, ਰਾਜਨੀਤਿਕ ਤੌਰ 'ਤੇ ਜਦੋਂ ਲੋਕੀ ਉਹਨਾਂ ਨੂੰ ਕੰਮਾਂ ਨੂੰ ਆਉਂਦੇ ਆ, ਦੁਸ਼ਮਣੀਆਂ ਕਈ ਵਾਰੀ ਲੋਕਾਂ ਦੀਆਂ ਆਪਣੀਆਂ ਹੁੰਦੀਆਂ, ਉਹ ਸਿਰ ਮੁੜ ਕੇ ਸੋਨੂੰ ਚੀਮੇ ਵਰਗੇ ਦੇ ਜਾਂ ਸਾਡੇ ਵਰਗੇ ਲੋਕਾਂ ਦੇ ਸਿਰ ਮੜਦੇ ਆ।
ਹੂੰ
ਅਸਲ 'ਚ ਰੀਜਨ ਇਹਦਾ ਕੀ ਇਹੀ ਆ ਨਾ ਜੀ।
ਪਰ ਐਮਐਲਏ ਸਾਹਿਬ, ਮੇਰਾ ਇੱਕ ਸਵਾਲ ਹੈ ਕਿ ਆਮ ਤੁਸੀਂ ਇੱਕ ਤਾਂ ਉਹ ਖਾਸ ਬੰਦਾ ਸੀ, ਤੁਹਾਡੇ ਨਜ਼ਦੀਕੀ ਸੀ, ਤੁਹਾਡੇ ਬ੍ਰਦਰ ਸੀ, ਆਮ ਜਨਤਾ ਦਾ ਕੀ ਹਾਲ ਹੁੰਦਾ ਹੋਊਗਾ?
ਠੀਕ ਹੈ।
ਮੇਰੇ ਵੀਰ ਆਮ ਜਨਤਾ ਇਹ ਵੀ ਵਿਚਾਰਾ ਆਮ ਹੀ, ਇਹਨੂੰ ਕਿਹੜਾ ਬੜਾ ਦੂਜਾ ਮਾਰਾ, ਇਹ ਵੀ ਤਾਂ ਆਮ ਸੀ,
ਹੂੰ
ਹੂੰ
ਸਾਰੇ ਲੋਕ ਆਮ ਹੀ, ਅਸੀਂ ਵੀ ਤਾਂ ਆਮ ਹੀ ਆ ਬ੍ਰਦਰ।
ਹੂੰ
ਪਰ ਤੁਸੀਂ ਮੈਨੂੰ ਇੱਕ ਗੱਲ ਦੱਸੋ ਜੀ, ਇਹ ਜਾਂ ਤਾਂ ਵੇਖੋ ਪੰਦਰਾਂ ਵੀਹ ਦਿਨ ਤੋਂ, ਮਹੀਨੇ ਤੋਂ ਇੱਕ ਮੁਹਿੰਮ ਚੱਲ ਰਹੀ ਹੈ ਇਹਨਾਂ ਦੇ ਵਿਰੁੱਧ।
ਸਾਹਮਣੇ ਦੇ ਕੈਮਰੇ।
ਪ੍ਰਸ਼ਾਸਨ, ਪੁਲਿਸ ਰੋਜ਼ ਕੋਈ ਨਾ ਕੋਈ ਕਰ ਰਹੀ ਆ। ਬਟ ਜਿਹੜੇ ਮੈਂ ਤੇ ਕਹਿ ਰਿਹਾ ਵੀ ਜਿਹੜੇ ਜਿਹੜੇ ਲੋਕਾਂ ਦੇ ਮਨਾਂ 'ਚ ਜ਼ਹਿਰ ਪੈ ਰਿਹਾ, ਜਿਹੜੇ ਜਿਹੜੇ ਬੈਡ ਅਨਸਰ ਆ ਉਹ ਨਹੀਂ ਬਾਜ਼ ਆ ਰਹੇ, ਤੇ ਉਹਨਾਂ ਵਿਰੁੱਧ ਸਾਨੂੰ ਸਾਰਿਆਂ ਨੂੰ ਜਿੱਥੇ ਪ੍ਰਸ਼ਾਸਨ ਨੂੰ ਲੜਾਈ ਲੜਨੀ ਪਊਗੀ, ਸਮਾਜ ਨੂੰ ਵੀ ਸਾਨੂੰ ਉਹਨਾਂ ਦੇ ਵਿਰੁੱਧ ਖੜੇ ਹੋਣਾ ਪਊਗਾ,
ਜੀ ਜੀ ਠੀਕ
ਪਰ ਤੁਸੀਂ ਉਹਨਾਂ
ਸਾਨੂੰ
ਠੀਕ ਹੈ ਜੀ,
ਤਮਾਮ
ਲੜਨਾ ਪਊਗਾ ਜੀ ਉਹਨਾਂ ਵਿਰੁੱਧ।
ਠੀਕ ਹੈ ਜੀ, ਠੀਕ ਹੈ ਜੀ।
ਕੱਸੋਗੇ, ਗੱਲਬਾਤ ਕਰੋਗੇ ਮੁੱਖ ਮੰਤਰੀ ਸਾਹਿਬ ਨਾਲ, ਇਸ ਵਿਸ਼ੇ ਦੇ ਉੱਤੇ ਗੱਲ ਕਰੋਗੇ?
ਕਿਉਂ ਨਹੀਂ ਕਰੂੰਗਾ ਜੀ ਮੈਂ, ਕਿਉਂ ਨਹੀਂ ਕਰੂੰਗਾ ਜੀ? ਕੱਲ੍ਹ ਨੂੰ ਸਾਨੂੰ ਵੀ ਕੋਈ ਮਾਰੂਗਾ ਜੀ, ਸਾਡਾ ਕੋਈ ਲਿਹਾਜ਼ ਕਰੂਗਾ ਜੀ?
ਹੂੰ ਹੂੰ
ਕਿਉਂ ਨਹੀਂ ਕਰੂੰਗਾ ਜੀ?
ਠੀਕ ਹੈ ਜੀ, ਠੀਕ।
ਤਾਂ ਤੁਸੀਂ ਵੇਖਿਆ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਸਰਵਨ ਸਿੰਘ ਧੁੰਨ ਵੀ ਇੱਥੇ ਪਹੁੰਚੇ ਹੋਏ ਨੇ। ਤਾਂ ਫਿਲਹਾਲ ਉਹਨਾਂ ਦੇ ਵੱਲੋਂ ਕਈ ਤਰ੍ਹਾਂ ਦੇ ਵੱਡੇ ਸਵਾਲ ਖੜੇ ਕੀਤੇ ਗਏ ਨੇ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਪੰਜਾਬ ਦੇ ਵਿੱਚ ਹਾਈ ਅਲਰਟ ਜਾਰੀ ਹੋਣ ਦੇ ਬਾਵਜੂਦ ਵੀ ਨੌਜਵਾਨਾਂ ਦੇ ਹੌਸਲੇ ਇੰਨੇ ਜ਼ਿਆਦਾ ਬੁਲੰਦ ਹੋ ਚੁੱਕੇ ਨੇ ਤਾਂ ਉਹ ਫਾਇਰਿੰਗ ਕਰਕੇ ਫਰਾਰ ਹੋ ਜਾਂਦੇ ਨੇ। ਤਾਂ ਇਸ ਮਾਮਲੇ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮੈਂ ਜਲਦ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਦੇ ਨਾਲ ਗੱਲਬਾਤ ਕਰਾਂਗਾ। ਤਾਂ ਪਹਿਲਾ ਮਾਮਲਾ ਹੈ ਜਿਹੜਾ ਸੋਨੂ ਸਰਪੰਚ ਦਾ, ਉਹ ਪੰਜਾਬ ਦੇ ਮੁੱਖ ਮੰਤਰੀ ਤੱਕ ਪਹੁੰਚਾਉਣ ਦੀ ਗੱਲ ਜਿਹੜੀ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਤਾਂ ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਦੇ ਵੱਲੋਂ ਐਫ ਆਈ ਆਰ ਤਾਂ ਦਰਜ ਕਰ ਲਿੱਤੀ ਗਈ ਹੈ, ਪਰ ਜਿਹੜੇ ਨੌਜਵਾਨ ਨੇ ਗੋਲੀਆਂ ਚਲਾ ਕੇ ਫਰਾਰ ਹੋ ਚੁੱਕੇ ਨੇ ਉਹਨਾਂ ਨੂੰ ਕਦੋਂ ਪੁਲਿਸ ਫੜਦੀ ਆ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। Jagbani ਟੀਵੀ ਦੇ ਲਈ ਗੁਰਪ੍ਰੀਤ ਸਿੰਘ ਸਾਹਿਲ, ਅੰਮ੍ਰਿਤਸਰ।